ਸਾਸਰੀ ਕਾਲ ਵੀਰੇ ਸਾਰਿਆਂ ਨੂੰ ਅਸੀਂ ਸਾਰੇ ਨਾਲ ਵਦਨੀ ਬਾਈਪਾਸ ਤੇ ਜਾ ਰਹੇ ਸੀਗੇ ਤੇ ਇੱਕ ਵੀਰ ਗੱਡੀ ਵਾਲਾ ਤੇ ਮੈਂ ਉਹਨੂੰ ਲਾਈਟ ਮਾਰ ਕੇ ਰੋਕਿਆ ਮੈਂ ਤੇਰੇ ਗੱਟੇ ਲੈ ਗਏ। ਭਾਈ ਦੱਸੀ ਕੀ ਕਹਾਣੀ ਹੋਈ ਆ ਇਹ? ਵਦਨੀ ਬਾਈਪਾਸ ਤੇ ਆ ਵੀਰ। ਭਾਈ ਮੋਗ ਗਿਆ ਤੋਂ ਚੱਲਿਆ ਮੈਂ। ਤੇ ਆਉਂਦੇ ਆਉਂਦੇ ਆ ਬਾਈਪਾਸ ਤੇ ਵਦਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ। ਮੈਂ ਦੇਖਿਆ ਕਿ ਮੈਂ ਹਜੇ ਢਾਬੇ ਤੇ ਰੋਕਦਾ ਰੋਕਦਾ ਅੱਗੇ ਆਇਆ ਤੇ ਤੇਰੇ ਵਾਲੀ ਗੱਡੀ ਦੇ ਮਾਗਰ। ਹਲੇ ਮਾਗਰਾਂ ਕੇ ਟੈ ਲੈਟਾਂ ਮਾਰੀ ਨਾ ਮੈਂ ਦੇਖਿਆ ਉਹ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ। ਮਾਨ ਨੇ ਕਹੇ ਚੱਲ ਘਟ ਘਟ 10 ਗੱਟੇ ਲਾਹੇ ਬਨੇ ਬਾਈ ਚੱਲ ਬਹੁਤ ਗਲਤ ਆ ਵੀਰ ਜਦੋਂ ਮੈਂ ਵੇਖਿਆ ਨਾਲ ਦੀ ਨਾਲ ਮੈਂ ਵੀਰ ਨੂੰ ਬੰਦ ਲੈਟ ਮਾਰੀ ਬੰਦ ਲੈਟ ਨਾਲ ਮਾਰਦਿਆਂ ਨਾਲ ਹੀ ਇਹ ਵੀਰ ਨੇ ਗੱਡੀ ਰੋਕੀ 10 ਮਿੰਟ ਪਹਿਲਾਂ ਮੈਂ ਇਹਨੂੰ ਪਾਸ ਕੀਤਾ ਕੋਈ ਗੱਲਬਾਤ ਨਹੀਂ ਸੀ ਆ 10 ਮਿੰਟਾਂ ਦੇ ਵਿੱਚ ਵਿੱਚ ਵਦਨੀ ਬਾਈਪਾਸ ਕੇ ਬੁੱਟਰੇ ਵਦਨੀ ਹੈ ਵਦਨੀ ਬਾਈਪਾਸ ਦੇ ਉੱਤੇ ਮੋਟਰਸਾਈਕਲ ਤੇ ਆ 10 ਗੱਟੇ ਵੀਰ ਲਾ ਕੇ ਲੈ ਗਏ ਆ ਦੱਸੋ ਗੱਡੀ ਵਾਲਾ ਕੀ ਕਰੇ ਆ ਵੀਰ ਦਾ ਨੰਬਰ ਆ ਦੇਖ ਗੱਡੀ ਦਾ ਕਿਹੜਾ ਏਰੀਆ ਵੀਰ ਆਪਣਾ ਮੇਰਾ ਭਾਈ ਧੂਰੇ ਵਾਜੇ ਵਾਜਾ ਭਾਈ ਬਹੁਤ ਗਲਤ ਗੱਲਾਂ ਦੇਖੋ ਪੰਜਾਬ ਦੇ ਕਿੱਦਾਂ ਮਾੜੇ ਹਲਾਤਾ ਸਾਰਾ ਭਾਈਚਾਰਾ ਖੜਾ ਵੇ ਲੋ ਕੀ ਬਣੂਗਾ ਦੁਨੀਆ ਦਾ ਯਾਰ ਆ 10 ਮਿੰਟ ਦੇ ਵਿੱਚ ਹੀ ਇਹ ਕੰਮ ਹੋ ਗਿਆ ਦੇਖ ਲੋ ਹੋਰ ਵੀਰ ਕੁਝ ਬੋਲਣਾ ਚਾਹਣਾ ਤੂੰ ਬਹੁਤ ਥੱਕਾ ਆ ਵੀਰ ਬਹੁਤ ਜਿਆਦਾ ਥੱਕਾ ਥੋੜਾ ਨਹੀਂ ਇਹ ਆਲੇ ਪਿਛਲੇ ਪੈਂਡ ਚੋਂ ਦੇ ਮੇਰੇ ਹਿਸਾਬ ਨਾਲ ਯਾਰ ਫਲਾਈਓਵਰ ਤੇ ਹੋਇਆ ਕਿਸੇ ਆ ਵੇਖੀ ਗਿਆ ਨਹੀਂ ਆ ਵੇਖੀ ਵੜ ਗਈ ਗਿਆ ਨਹੀਂ ਵੀਡੀਓ ਅਗਲੇ ਬੰਦੇ ਨੂੰ ਦਿਖਾ ਦੀ ਆ ਸਸਰੀਕਾਲ ਵੀਰੇ ਸਾਰਿਆਂ ਨੂੰ ਅਸੀਂ ਸਾਰੇ ਨਾਲ ਵਦਨੀ ਬਾਈਪਾਸ ਤੇ ਜਾ ਰਹੇ ਸੀਗੇ ਤੇ ਇੱਕ ਵੀਰ ਗੱਡੀ ਵਾਲਾ ਤੇ ਮੈਂ ਉਹਨੂੰ ਲਾਈਟ ਮਾਰ ਕੇ ਰੋਕਿਆ ਮੈਂ ਤੇਰੇ ਗੱਟੇ ਲੈ ਗੇ ਭਾਈ ਦੱਸੀ ਕੀ ਕਹਾਣੀ ਹੋਈ ਆ ਇਹ ਵਦਨੀ ਬਾਈਪਾਸ ਤੇ ਆ ਵੀਰ ਭਾਈ ਮੋਗ ਗਿਆ ਤੋਂ ਚੱਲਿਆ ਮੈਂ ਤੇ ਆਉਂਦੇ ਆ ਉਹ ਬਾਈਪਾਸ ਤੇ ਵਦਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ ਮੈਂ ਦੇਖਿਆ ਕਿ ਮੈਂ ਹਜੇ ਢਾਬੇ ਤੇ ਰੋਕਦਾ ਰੋਕਦਾ ਅੱਗੇ ਆਇਆ ਤੇ ਤੇਰੇ ਵਾਲੀ ਗੱਡੀ ਦੇ ਮਗਰ ਹਲੇ ਮਾਗਰਾ ਕੇ ਟਾਇਲਟ ਮਾਰੀ ਨਾ ਮੈਂ ਦੇਖਿਆ ਉਹ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮੰਨ ਕੇ ਚੱਲ ਘਟੂ ਘਟ 10 ਗੱਟੇ ਲਾਹੇ ਬਨੇ ਬਾਈ ਚਲ ਬਹੁਤ ਗਲਤ ਆ ਵੀਰ ਜਦੋਂ ਮੈਂ ਵੇਖਿਆ ਨਾਲ ਦੀ ਨਾਲ ਮੈਂ ਵੀਰ ਨੂੰ ਬੰਦ ਲੈਡ ਮਾਰੀ ਬੰਦ ਲੈਡ ਨਾਲ ਮਾਰਦਿਆਂ ਨਾਲ ਹੀ ਇਹ ਵੀਰ ਨੇ ਗੱਡੀ ਰੋਕੀ 10 ਮਿੰਟ ਪਹਿਲਾਂ ਮੈਂ ਇਹਨੂੰ ਪਾਸ ਕੀਤਾ ਕੋਈ ਗੱਲਬਾਤ ਨਹੀਂ ਸੀ ਆ 10 ਮਿੰਟਾਂ ਦੇ ਵਿੱਚ ਵਿੱਚ ਵਦਨੀ ਬਾਈਪਾਸ ਕੇ ਬੁੱਟ ਰਹੇ ਵਦਨੀ ਹੈ ਵਦਨੀ ਬਾਈਪਾਸ ਦੇ ਉੱਤੇ ਮੋਟਰਸਾਈਕਲ ਤੇ ਆ 10 ਗੱਟੇ ਵੀਰ ਲਾ ਕੇ ਲੈ ਗਏ ਆ ਦੱਸੋ ਗੱਡੀ ਵਾਲਾ ਕੀ ਕਰੇ ਆ ਵੀਰ ਦਾ ਨੰਬਰ ਆ ਦੇਖ ਗੱਡੀ ਦਾ ਕਿਹੜਾ ਏਰੀਆ ਵੀਰ ਆਪਣਾ ਮੇਰਾ ਭਾਈ ਧੂਰੇ ਵਾਜੇ ਵਾਜਾ ਭਾਈ ਬਹੁਤ ਗਲਤ ਗੱਲਾਂ ਦੇਖੋ ਪੰਜਾਬ ਦੇ ਕਿੰਨਾ ਮਾੜੇ ਹਲਾਤਾ ਸਾਰਾ ਭਾਈਚਾਰਾ ਖੜਾ ਵੇ ਲੋ ਕੀ ਬਣੂਗਾ ਦੁਨੀਆ ਦਾ ਯਾਰ ਆ 10 ਮਿੰਟ ਦੇ ਵਿੱਚ ਹੀ ਇਹ ਕੰਮ ਹੋ ਗਿਆ ਦੇਖ ਲੋ ਹੋਰ ਵੀਰ ਕੁਝ ਬੋਲਣਾ ਚਾਹਣਾ ਤੂੰ ਬਹੁਤ ਥੱਕਾ ਆ ਵੀਰ ਬਹੁਤ ਜਿਆਦਾ ਥੱਕਾ ਥੋੜਾ ਨਹੀਂ ਇਹ ਆ ਵੀ ਦਵਾਂ ਗਿਆ ਵਾਲੀ ਪਾੜੀ ਆਗੇ ਆ ਦੇ ਪਿਛਲੇ ਪੈਂਡ ਚੋ ਦਾ ਮੇਰੇ ਹਿਸਾਬ ਨਾਲ ਯਾਰ ਫਲਾਈਓਵਰ ਤੇ ਹੋਇਆ ਕਿੱਛ ਆ ਵੇਖੀ ਗਿਆ ਨਹੀਂ ਆ ਵੇਖੀ ਵੜ ਗਈ ਗਿਆਨੀ ਵੀਡੀਓ ਅਗਲੇ ਬੰਦੇ ਨੂੰ ਦਿਖਾਦੀ ਆ ਸਾਸਰੀ ਕਾਲ ਵੀਰੇ ਸਾਰਿਆਂ ਨੂੰ ਅਸੀਂ ਸਾਰੇ ਨਾਲ ਵਦਨੀ ਬਾਈਪਾਸ ਤੇ ਜਾ ਰਹੇ ਸੀਗੇ ਤੇ ਇੱਕ ਵੀਰ ਗੱਡੀ ਵਾਲਾ ਤੇ ਮੈਂ ਉਹਨੂੰ ਲਾਈਟ ਮਾਰ ਕੇ ਰੋਕਿਆ ਮੈਂ ਤੇਰੇ ਗੱਟੇ ਲੈ ਗਏ ਬਾਈ ਦੱਸੀ ਕੀ ਕਹਾਣੀ ਹੋਈ ਆ ਇਹ ਵਦਨੀ ਬਾਈਪਾਸ ਤੇ ਆ ਵੀਰ ਬਾਈ ਮੋਗ ਗਿਆ ਤੋਂ ਚੱਲਿਆ ਮੈਂ ਤੇ ਆਉਂਦੇ ਆਉਂਦੇ ਆ ਬਾਈਪਾਸ ਤੇ ਵਦਨੀ ਵਾਲੇ ਤੇ ਮੰਨ ਕੇ ਚੱਲ ਪਿਛਲੇ ਫਲਾਈਓਵਰ ਤੇ ਮੈਂ ਦੇਖਿਆ ਕਿ ਮੈਂ ਹਜੇ ਢਾਬੇ ਦੇ ਰੋਕ ਦਾ ਰੋਕ ਦਾ ਅੱਗੇ ਆਇਆ ਆ ਤੇ ਤੇਰੇ ਵਾਲੀ ਗੱਡੀ ਦੇ ਮਾਗਰ ਹਲੇ ਮਾਗਰਾਂ ਕੇ ਟਾਇਲਟਾਂ ਮਾਰੀ ਨਾ ਮੈਂ ਦੇਖਿਆ ਉਹ ਪਿੱਛੋਂ ਤਰਪਾਲ ਪਾੜ ਕੇ ਉੱਪਰੋਂ ਪਾੜਤੀ ਤੇ ਮਨ ਕੇ ਚੱਲ ਘਟੂ ਘਟ 10 ਗੱਟੇ ਲਾਹੇ ਬਨੇ ਬਾਈ ਚੱਲ ਬਹੁਤ ਗਲਤ ਆ ਵੀਰ ਜਦੋਂ ਮੈਂ ਵੇਖਿਆ ਨਾਲ ਦੀ ਨਾਲ ਮੈਂ ਵੀਰ ਨੂੰ ਬੰਦ ਲੈਟ ਮਾਰੀ ਬੰਦ ਲੈਟ ਨਾਲ ਨਾਰਦਿਆਂ ਨਾਲ ਹੀ ਇਹ ਵੀਰ ਨੇ ਗੱਡੀ ਰੋਕੀ 10 ਮਿੰਟ ਪਹਿਲਾਂ ਮੈਂ ਇਹਨੂੰ ਪਾਸ ਕੀਤਾ ਕੋਈ ਗੱਲਬਾਤ ਨਹੀਂ ਸੀ ਆ 10 ਮਿੰਟਾਂ ਦੇ ਵਿੱਚ ਵਿੱਚ ਇਹ ਵਧ ਨਹੀਂ ਪਾਈ ਪਾਸ ਕੇ ਬੁੱਟ ਰਹੇ ਵਦਨੀ ਆ ਵਦਨੀ ਬਾਈਪਾਸ ਦੇ ਉੱਤੇ ਮੋਟਰਸਾਈਕਲ ਤੇ ਆ 10 ਗੱਟੇ ਵੀਰ ਲਾ ਕੇ ਲੈ ਗਏ ਆ ਦੱਸੋ ਗੱਡੀ ਵਾਲਾ ਕੀ ਕਰੇ ਆ ਵੀਰ ਦਾ ਨੰਬਰ ਆ ਦੇਖ ਗੱਡੀ ਦਾ ਕਿਹੜਾ ਏਰੀਆ ਵੀਰ ਆਪਣਾ ਮੇਰਾ ਭਾਈ ਧੂਰੇ ਭਾਈ ਬਹੁਤ ਗਲਤ ਗੱਲਾਂ ਦੇਖੋ ਪੰਜਾਬ ਦੇ ਕਿੱਦਾਂ ਮਾੜੇ ਹਲਾਤਾ ਸਾਰਾ ਭਾਈਚਾਰਾ ਖੜਾ ਵੇ ਲੋ ਕੀ ਬਣੂਗਾ ਦੁਨੀਆ ਦਾ ਯਾਰ ਆ 10 ਮਿੰਟ ਦੇ ਵਿੱਚ ਹੀ ਇਹ ਕੰਮ ਹੋ ਗਿਆ ਦੇਖ ਲੋ ਹੋਰ ਵੀਰ ਕੁਝ ਬੋਲਣਾ ਚਾਹਣਾ ਤੂੰ ਬਹੁਤ ਥੱਕਾ ਆ ਵੀਰ ਬਹੁਤ ਜਿਆਦਾ ਥੱਕਾ ਥੋੜਾ ਨਹੀਂ ਇਹ ਆਹ ਪਿਛਲੇ ਪੈਂਡ ਚੋਦੇ ਮੇਰੇ ਹਿਸਾਬ ਨਾਲ ਯਾਰ ਫਲਾਈਓਵਰ ਤੇ ਹੋਇਆ ਕਿੱਛ ਆਹ ਵੇਖੀ ਗਿਆ ਨਹੀਂ ਆਹ ਵੇਖੀ ਵੜ ਗਈ ਕਹਿੰਨੀ ਵੀਡੀਓ ਅਗਲੇ ਬੰਦੇ ਨੂੰ ਦਿਖਾਦੀ ਆ